ਭਾਈ ਤਾਰਾ ਸਿੰਘ ਵਾਂ ਜੀਆਂ ਦੇ ਡੇਰੇ ਤੇ ਮੋਮਨ ਖਾਨ ਨੇ ਜ਼ਬਰਦਸਤ ਹਮਲਾ ਬੋਲ ਦਿੱਤਾ। ਸਿੰਘਾਂ ਵੱਲੋਂ ਸਭ ਤੋਂ ਪਹਿਲਾਂ ਭਾਈ ਭੰਗੜ ਸਿੰਘ, ਭਾਈ ਬਲਾਕਾ ਸਿੰਘ, ਭਾਈ ਲਖਮੀਰ ਸਿੰਘ, ਭਾਈ ਰਸਾਲ ਸਿੰਘ, ਭਾਈ ਅਮਰ ਸਿੰਘ, ਜਿਨ੍ਹਾਂ ਨੇ ਅੱਗੇ ਹੋ ਕੇ ਲੜ ਕੇ ਸ਼ਹੀਦੀਆਂ ਪਾਈਆਂ। ਸਿੰਘਾਂ ਕੋਲ ਕੇਵਲ ਤੀਰ, ਤਲਵਾਰ, ਨੇਜੇ ਸਨ, ਜਦ ਕਿ ਮੋਮਨ ਖਾਨ ਕੋਲ ਕਾਫੀ ਮਾਤਰਾ ਵਿੱਚ ਗੋਲਾ ਬਰੂਦ ਤੇ ਹੋਰ ਹਥਿਆਰ ਸਨ। ਇਹਨਾਂ ਸਿੰਘਾਂ ਨੇ ਸ਼ਹੀਦ ਹੋ ਜਾਣ ਬਾਅਦ ਤਾਰਾ ਸਿੰਘ ਤੇ ਭਾਈ ਸੂਰਾ ਸਿੰਘ ਸਮੇਤ ਬਾਕੀ ਬਚੇ ਸਿੰਘਾਂ ਨੂੰ ਨਾਲ ਲੈ ਕੇ ਡੇਰੇ ਤੋਂ ਬਾਹਰ ਨਿਕਲੇ ਤੇ ਨਿਕਲਦਿਆਂ ਹੀ ਮੁਗਲ ਸੈਨਾ ਤੇ ਟੁੱਟ ਪਏ। ਉਹਨਾਂ ਦੇ ਧਾਰਮਿਕ ਜੋਸ਼ ਤੇ ਮਰਨ ਦੇ ਚਾਅ ਅੱਗੇ ਮੁਗਲਾਂ ਦੀ ਇੱਕ ਵੀ ਨਾ ਚੱਲੀ। ਭਾਈ ਭੀਮ ਸਿੰਘ ਨੇ ਮੋਮਨ ਖਾਨ ਦੇ ਭਤੀਜੇ ਦਾ ਸਿਰ ਵੱਢ ਲਿਆ, ਜਦ ਕਿ ਮੋਮਨ ਖਾਨ ਜਰਨੈਲ ਤੁਕੀ ਖਾਂ ਭਾਈ ਤਾਰਾ ਸਿੰਘ ਹੱਥੋਂ ਜ਼ਖਮੀ ਹੋ ਕੇ ਮਾਰਿਆ ਗਿਆ। ਸਿੰਘਾਂ ਵਿੱਚੋਂ ਭਾਈ ਬਲਾਕਾ ਸਿੰਘ, ਭਾਈ ਲਖਮੀਰ ਸਿੰਘ ਬੜੀ ਬਹਾਦਰੀ ਵਿਖਾਈ। ਆਖਰ ਭਾਈ ਤਾਰਾ ਸਿੰਘ, ਭਾਈ ਸੂਰਾ ਸਿੰਘ ਤੇ ਉਹਨਾਂ ਦੇ ਸਾਥੀ ਮੁਗਲਾਂ ਦੇ ਵਿਸ਼ਾਲ ਸੈਨਾ ਵਿਰੁੱਧ ਲੜਦੇ ਹੋਏ ਸ਼ਹੀਦ ਹੋ ਗਏ। ਭਾਈ ਤਾਰਾ ਸਿੰਘ ਜੀ ਸ਼ਹੀਦੀ ਦੇ ਸਬੰਧ ਵਿੱਚ ਭਾਈ ਰਤਨ ਸਿੰਘ ਭੰਗੂ ਲਿਖਦੇ ਨੇ, ਇਮ ਤਾਰੇ ਸਿੰਘ ਸ਼ਹੀਦੀ ਪਾਈ, ਸਿੰਘ ਨਿਭੇ ਉਸ ਸੰਗ ਸਭ ਬਾਈ। ਇਮ ਤਾਰੇ ਸਿੰਘ ਜੀ ਸੰਗ ਕੋ ਕੀਆ, ਮਸ਼ਹੂਰ ਸਭ ਜਗ ਮੇ ਥੀਆ। ਗੁਰ ਕੋ ਵਾਕ ਜਿਸ ਐਸ ਕਮੰਜਾ, ਸੀਸ ਦਇਓ ਪਰ ਸਿਰ ਨਾ ਦਇਆ।